Viewers, welcome back from program. So viewers, ਗੱਲਬਾਤ ਕਰਾਂਗੇ ਅਖੀਰਲੇ ਸੈਗਮੈਂਟ ਦੇ ਵਿੱਚ ਕਿ ਅਖੀਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੈਂਬਰ ਪਾਰਲੀਮੈਂਟ ਵਜੋਂ ਸਹੁੰ ਚੁਕਾ ਹੀ ਦਿੱਤੀ ਹੈ ਔਰ ਇਸੇ ਦੌਰਾਨ ਉਹਨਾਂ ਦੇ ਮਾਤਾ ਜੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਸਮਰਥਕ ਨਹੀਂ ਹੈ, ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਉਹਨਾਂ ਨੇ ਚੋਣ ਲੜੀ ਹੈ ਅਤੇ ਭਾਰਤੀ ਸੰਵਿਧਾਨ ਦੀ ਸਹੁੰ ਚੱਕੀ ਹੈ। ਅਸੀਂ ਸਮਝਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਨੂੰ ਉਹਨਾਂ ਦੀ ਰਿਹਾਈ ਲਈ ਜਦੋਜਹਿਦ ਤੱਕ ਜਿਹੜਾ ਉਹ ਸੀਮਤ ਰਹਿਣਾ ਚਾਹੀਦਾ ਹੈ ਔਰ ਸਿਆਸੀ ਬਿਆਨਬਾਜ਼ੀ ਤੋਂ ਬਚਣਾ ਚਾਹੀਦਾ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਨਾਲ ਜਿਹੜੇ ਤੋਂ ਲਾਈਵ ਮੈਸੇਜ ਨੇ ਉਹ ਵੀ ਆਪਾਂ ਐਂਟਰਟੇਨ ਕਰਾਂਗੇ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਅ, ਦੇਖੋ, ਅ, ਕੁਫਰ ਟੂਟਾ ਖੁਦਾ ਖੁਦਾ ਕਰਕੇ।
ਹੂੰ
ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਚਾਰ ਦਿਨ ਦੀ ਪੈਰੋਲ ਦਿੱਤੀ ਗਈ ਸੀ ਦਸ ਸ਼ਰਤਾਂ ਦੇ ਤਹਿਤ, ਜਿਹੜੀਆਂ ਸ਼ਰਤਾਂ ਅਸੀਂ ਕੱਲ੍ਹ ਡਿਸਕਸ ਕੀਤੀਆਂ ਸੀ ਔਰ ਕਨਕਲੂਜਨ 'ਚ ਅਸੀਂ ਕਿਹਾ ਸੀ ਕਿ ਇਹ ਜ਼ਲਾਲਤ ਹੈ, ਜ਼ਲੀਲ ਕਰਨਾ ਹੈ ਔਰ ਬਿਹਤਰ ਹੋਏ ਕਿ ਇਸ ਜ਼ਲਾਲਤ ਨਾਲੋਂ ਤਾਂ ਇਸ ਨੂੰ ਠੁੱਡਾ ਮਾਰਿਆ ਜਾਏ, ਇਸ ਮੈਂਬਰੀ ਨੂੰ ਵੀ, ਔਰ ਉਹਦੇ ਨਾਲ ਉਹਨਾਂ ਦਾ ਕੱਦ ਵੀ ਵਧੇਗਾ ਔਰ ਜਿਸ ਕੰਮ ਦੇ ਲਈ ਜਾਂ ਜਿਸ ਤਰ੍ਹਾਂ ਉਹਨਾਂ ਤੋਂ ਐਕਸਪੈਕਟੇਸ਼ਨਸ ਨੇ ਉਹ ਗੱਲ ਵੀ ਮਜ਼ਬੂਤ ਹੋਏਗੀ।
ਹੂੰ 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 ਹੂੰ
ਹਾਲਾਂ ਇਹ ਮੇਰੀ ਇੱਕ ਜਿਹੜੀ ਹੈ ਭਾਵਨਾਤਮਕ ਰਿਐਕਸ਼ਨ he C to the situation. ਮੈਨੂੰ ਵੀ ਪਤਾ ਸੀ ਕਿ ਬਈ ਇਵੇਂ ਨਹੀਂ ਹੋਣਾ।
ਹੂੰ
ਔਰ ਹੁਣ ਜਿਵੇਂ ਖਬਰਾਂ ਸਾਹਮਣੇ ਆਈਆਂ ਨੇ ਕਿ ਭਾਈ ਇੱਕ ਦਿਨ ਲਿਆਂਦਾ, ਇੱਕ ਦਿਨ ਗਏ ਔਰ ਉਹਨਾਂ ਨੇ ਸਹੁੰ ਚੁੱਕੀ ਸਪੀਕਰ ਦੇ ਚੈਂਬਰ 'ਚ, ਜੋ ਉਹਨਾਂ ਸ਼ਰਤਾਂ ਦੇ ਤਹਿਤ ਸੀ, ਕੋਈ ਪਿਕਚਰ ਕੋਈ ਦੂਜਾ ਨਹੀਂ। ਇਹ ਜ਼ਰੂਰ ਆਇਆ ਕਿ ਵੀ ਉਹਨਾਂ ਦੇ ਪਿਤਾ ਜਿਹੜੇ ਨੇ ਉਹਨਾਂ ਦੇ ਨਾਲ ਮਿਲੇ ਔਰ ਉਹਨਾਂ ਨੇ ਬਾਅਦ ਦੇ ਵਿੱਚ ਮੀਡੀਆ ਦੇ ਨਾਲ ਗੁਫ਼ਤਗੂ ਕਰਦਿਆਂ ਉਹਨਾਂ ਨੇ ਕਿਹਾ ਕਿ ਜੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਭਾਈ ਗਜਿੰਦਰ ਸਿੰਘ ਦੇ ਚਲਾਣੇ ਤੇ ਸ਼ੋਕ ਪ੍ਰਗਟ ਕੀਤਾ ਹੈ ਔਰ ਜਿਹੜਾ ਉਹਨਾਂ ਨੇ ਨਾਲ ਦੀ ਨਾਲ ਸਾਰੀ ਕੌਮ ਦਾ ਧੰਨਵਾਦ ਕੀਤਾ ਹੈ, ਖਡੂਰ ਸਾਹਿਬ ਦੇ ਵੋਟਰਾਂ ਦਾ ਕੀਤਾ ਹੈ ਔਰ ਉਹਨਾਂ ਨੇ ਕਿਹਾ ਕਿ ਜੀ ਤੁਸੀਂ ਜਿਹੜੇ ਨਸ਼ਾ ਛਡਾਣ ਮੁਹਿੰਮ ਹੈ ਇਹਨੂੰ ਜਾਰੀ ਰੱਖੋ।
ਹੂੰ ਹੂੰ ਹੂੰ
ਨਾਲ ਦੀ ਨਾਲ ਜਦੋਂ ਜਿਹੜਾ ਰਿਪੋਰਟਰ ਹੈ ਉਹਨਾਂ ਨੂੰ ਪੁੱਛ ਰਿਹਾ ਕਿ ਜੀ ਉਹਨਾਂ ਨੇ ਕੋਈ ਚੋਣਾਂ ਲੜਨ ਜਾਂ ਦੂਜੇ, ਉਹਨਾਂ ਨੇ ਕਿਹਾ ਵੀ ਜਦੋਂ ਨੇੜੇ ਆਉਣਗੀਆਂ ਬਾਈਪਾਸ ਇਲੈਕਸ਼ਨ, ਕਿਉਂਕਿ ਜਿਹੜੇ ਨਾਲ ਦੇ ਸਾਥੀ ਨੇ ਉਹਨਾਂ ਨੇ ਕਿਹਾ ਕੋਈ ਗਿੱਦੜਬਾਹੇ ਤੋਂ, ਕੋਈ ਡੇਰਾ ਬਾਬਾ ਨਾਨਕ ਤੋਂ, ਕੋਈ ਹੋਰ ਲੜਨਾ ਚਾਹੁੰਦੇ ਨੇ, ਤੇ ਉਹਨਾਂ ਨੇ ਕਿਹਾ ਉਦੋਂ ਦੇਖਿਆ ਜਾਏਗਾ। ਤੇ ਸ਼੍ਰੋਮਣੀ ਕਮੇਟੀ ਚੋਣਾਂ ਬਾਰੇ ਉਹਨਾਂ ਨੇ ਕਿਹਾ ਜੀ ਵੋਟਾਂ ਜ਼ਰੂਰ ਬਣਾਓ, ਕਿਉਂਕਿ ਸ਼ਾਇਦ ਇਕੱਤੀ ਜੁਲਾਈ ਜਾਂ ਦੂਜੀ ਡੇਟ ਹੈ।
ਹੂੰ ਜੀ।
ਸੋ ਇਹ ਸਾਰੇ 'ਚ ਕਿਉਂਕਿ ਉਹਨਾਂ ਦੇ ਪਿਤਾ ਜੀ ਦੇ ਤੇ ਉਸ 'ਚ ਕੋਈ ਇਸ ਕਿਸਮ ਦੀ ਕੰਟਰੋਵਰਸ਼ੀਅਲ ਨਹੀਂ ਸੀ, ਪਰ ਜਿਹੜੀ ਸਟੇਟਮੈਂਟ ਉਹਨਾਂ ਦੀ ਮਾਤਾ ਜੀ ਨੇ ਮੀਡੀਆ ਦੇ ਨਾਲ ਗੱਲ ਕਰਦਿਆਂ ਦਿੱਤੀ, ਉਸ ਨੇ ਜਿੱਥੇ ਇੱਕ ਨਿਰਾਸ਼ਤਾ ਵੀ ਪੈਦਾ ਕੀਤੀ ਹੈ ਔਰ ਕਈਆਂ ਦਾ ਕ੍ਰਿਟਿਸਿਜ਼ਮ ਜਿਹੜਾ ਇਸ ਦੇ ਉੱਤੇ ਜਾਇਜ਼ ਵੀ ਬਣਦਾ।
ਹੂੰ ਹੂੰ
ਔਰ ਇਹ ਐਗਜ਼ੈਕਟਲੀ ਜਦੋਂ ਉਹਨਾਂ ਨੂੰ ਉਹਨਾਂ ਦੇ ਮਾਤਾ ਜੀ ਨਾਲ ਮੀਡੀਆ ਦੇ ਕਿਉਂ ਬਹੁਤ ਸਾਰੇ ਮਾਈਕ ਹੁੰਦੇ ਨੇ ਔਰ ਸਾਰੇ ਜਾਣਨਾ ਚਾਹੁੰਦੇ ਨੇ ਵੀ ਕੀ ਹੈ, ਉਹਨਾਂ ਨੇ ਕਿਹਾ ਕਿ ਵੀ ਜੀ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਹੋਰਾਂ ਵੱਲੋਂ ਸਹੁੰ ਚੁੱਕਣ ਦੇ ਉੱਤੇ ਖਡੂਰ ਸਾਹਿਬ ਦੇ ਲੋਕਾਂ ਤੇ ਹੋਰ ਸੰਗਤਾਂ ਨੂੰ ਬੜੀ ਖੁਸ਼ੀ ਹੈ।
ਹੂੰ ਹੂੰ
ਤੇ ਉਹਨਾਂ ਨੇ ਕਿਹਾ ਜੀ ਕਿ ਉਹਨਾਂ ਨੂੰ ਨੇ ਲੋਕਾਂ ਨਾਲ ਫਤਿਹ ਵੀ ਸਾਂਝੀ ਕੀਤੀ ਹੈ, ਪਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਵੀ ਸਰਕਾਰ ਜਿਹੜੀ ਹੈ ਉਹ ਤੁਰੰਤ ਰਿਹਾ ਕਰੇ ਉਹਨਾਂ ਨੂੰ, ਕਿਉਂਕਿ ਜਿਹੜਾ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਖਡੂਰ ਸਾਹਿਬ ਦੇ ਵੋਟਰਾਂ ਨੇ ਉਹਨਾਂ ਨੂੰ ਜਿਤਾਇਆ। ਤੇ ਜਦੋਂ ਉਹਨਾਂ ਨੂੰ ਇਹ ਕਿਹਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਖਾਲਿਸਤਾਨ ਸਮਰਥਕ ਨੇ, ਇਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ, ਜਿਹੜੇ ਉਹਨਾਂ ਦੇ ਐਗਜ਼ੈਕਟ ਲਫ਼ਜ਼ ਕੋਟ ਅਨਕੋਟ ਨੇ, ਉਹਨਾਂ ਕਿਹਾ ਕੋਈ ਕੁਝ ਵੀ ਕਹੇ ਉਹ ਖਾਲਿਸਤਾਨੀ ਸਮਰਥਕ ਨਹੀਂ ਹੈ। ਪੰਜਾਬ ਦੇ ਹੱਕਾਂ ਦੀ ਗੱਲ ਕਰਨ ਨਾਲ ਕੋਈ ਖਾਲਿਸਤਾਨੀ ਸਮਰਥਕ ਨਹੀਂ ਹੋ ਜਾਂਦਾ। ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਉਹਨਾਂ ਨੇ ਚੋਣ ਲੜੀ ਹੈ, ਸੰਵਿਧਾਨ ਦੀ ਸਹੁੰ ਚੁੱਕੀ ਹੈ ਤੇ ਅਜਿਹੀ ਕੋਈ ਗੱਲ ਨਹੀਂ ਕਰਨੀ ਚਾਹੀਦੀ।
ਹੂੰ
ਹੁਣ ਇਹ ਕੁਆਇਟ ਕੰਟਰੋਵਰਸ਼ੀਅਲ ਹੈ। ਪਹਿਲੀ ਗੱਲ ਤਾਂ ਅਸੀਂ ਸਮਝਦੇ ਹਾਂ ਵੀ ਹਾਲਾਂ ਅਸੀਂ ਹਮੇਸ਼ਾ ਤਾਰੀਫ ਕੀਤੀ ਔਰ ਕਰਦੇ ਹਾਂ ਕਿ ਜਿਵੇਂ ਉਹਨਾਂ ਦੀ ਮਾਤਾ ਨੇ, ਪਿਤਾ ਨੇ ਬਿਲਕੁਲ ਨਹੀਂ ਤਾਂ ਸਾਲ ਤੋਂ ਅੰਦਰ ਸੀ, ਭੁਲਾ ਭੁਲੂ ਦਿੱਤਾ ਸੀ ਸਾਰੇ ਪਾਠ ਨੂੰ, ਕੋਈ ਬਹੁਤ ਰਿਐਕਸ਼ਨ ਉਹਨਾਂ ਨੇ ਜਿਵੇਂ ਰਿਹਾਈ ਲਈ ਅੰਮ੍ਰਿਤਸਰ ਆਏ, ਅਕਾਲ ਤਖਤ ਤੇ ਅਰਦਾਸ ਕੀਤੀ, ਪਹਿਲਾਂ ਤਖਤ ਸਾਹਿਬਾਨ ਤੇ ਗਏ, ਇੱਕ ਪੂਰੀ ਵਿਉਂਤ ਦੇ ਨਾਲ ਉਹਨਾਂ ਨੇ ਇੱਕ ਇਸ ਜਿਹੜੀ ਮੂਵਮੈਂਟ ਹੈ ਉਸ ਨੂੰ ਜਿਹੜਾ ਹੈ ਉਹ ਪੈਰਾਂ ਤੇ ਕੀਤਾ।
ਹੂੰ
ਔਰ ਇਹ ਫਿਰ ਕਿਵੇਂ ਜਿਹੜਾ ਹਾਲਾਂਕਿ ਕਿਵੇਂ ਇਲੈਕਸ਼ਨ ਲੜਨ ਦੀ ਗੱਲ ਤਾਂ ਪਹਿਲਾਂ ਰਾਜਦੇਵ ਸਿੰਘ ਬਰਨਾਲੇ ਰਾਹੀਂ, ਜਿਹੜਾ ਰਾਸ਼ਟਰੀ ਸਿੱਖ ਸੰਗਤ ਨਾਲ ਜੁੜਿਆ ਸੱਜਣ ਹੈ ਔਰ ਸ਼ੱਕੀ ਹੈ, ਸਾਹਮਣੇ ਆਈ, ਪਰ ਜਦੋਂ ਇੱਕ ਵਾਰ ਉਹਨਾਂ ਦਾ ਨਾਂ ਆ ਗਿਆ, ਬੀਬੀ ਪਰਮਜੀਤ ਕੌਰ ਖਾਲੜਾ ਨੇ ਕਮਾਨ ਸੰਭਾਲੀ ਔਰ ਇੱਕ ਪੂਰੀ ਮੂਵਮੈਂਟ ਖੜੀ ਹੋਈ।
ਹੂੰ ਹੂੰ
ਔਰ ਇਹੀ ਨਹੀਂ ਵੀ ਖਡੂਰ ਸਾਹਿਬ ਤੋਂ ਰਿਕਾਰਡ ਵੋਟਾਂ ਦੇ ਨਾਲ ਜਿੱਤੇ, ਪਰ ਇਸ ਮੂਵਮੈਂਟ ਦਾ ਹੀ ਨਤੀਜਾ ਸੀ ਕਿ ਭਾਈ ਸਰਬਜੀਤ ਸਿੰਘ ਵੀ ਫਰੀਦਕੋਟ ਦੀ ਸੀਟ ਜਿੱਤ ਗਏ।
ਹੂੰ
ਹਾਲਾਂ ਉਸ ਤੋਂ ਪਹਿਲਾਂ ਜੇ ਉਹ ਦੋ ਵਾਰ ਹਾਰ ਚੁੱਕੇ ਸੀ ਜਿਹੜੇ ਅੱਡ ਅੱਡ ਇਲੈਕਸ਼ਨਾਂ ਦੇ ਵੇਲੇ। ਸੋ ਅਸੀਂ ਜਿਵੇਂ ਆਪਣੀ ਪੋਜੀਸ਼ਨ ਇਸ ਇਸ਼ੂ ਤੇ ਗੱਲ ਕਰਦੇ ਹਾਂ ਵੀ ਅਸੀਂ ਤਾਂ ਚਾਲੀ ਸਾਲ ਪਹਿਲਾਂ ਇਸ ਸਿਸਟਮ ਨੂੰ ਤਿਲਾਂਜਲੀ ਦੇ ਕੇ ਇਸ ਨੂੰ ਕਿ ਭਾਈ ਇਸ ਕਨਸਟੀਟਿਊਸ਼ਨ ਦੇ ਥੱਲੇ ਸਾਡੇ ਲਈ ਇਨਸਾਫ ਨਹੀਂ, ਪਰ ਅਸੀਂ ਮੈਂ as a individual soft corner ਰੱਖਦਾ ਕਿ ਜੇ ਉੱਥੋਂ ਦੇ ਸਿਸਟਮ ਦੇ ਵਿੱਚ ਲੋਕ ਆਪਣੀ ਲੋੜ ਮੁਤਾਬਕ ਕੁਝ ਸਮਝਦੇ ਨੇ, ਪਰ ਉਹਨਾਂ ਨੂੰ ਗੋਲ ਬੜਾ ਕਲੀਅਰ ਹੈ ਵੀ ਕਿੱਥੇ ਜਾਣਾ ਹੈ, ਤੇ ਉਹਨਾਂ ਕੁ ਅਸੀਂ we can look the other way.
ਹੂੰ ਹੂੰ
ਪਰ ਇੱਕ ਗੱਲ ਜਿਹੜੀ ਇਸ ਸਟੇਟਮੈਂਟ, ਹਾਲਾਂ ਕੋਈ ਮੈਨੂੰ ਪਹਿਲਾਂ ਭੁਲੇਖਾ ਨਹੀਂ ਹੈ ਕਿ ਵੀ ਕਿਹਦਾ ਕੀ ਸਟੈਂਡ ਹੈ, ਲੇਕਿਨ ਜਦੋਂ ਤੁਸੀਂ ਕੋਈ ਚੀਜ਼ ਪਬਲਿਕਲੀ ਕਹਿੰਦੇ ਹੋ, ਇਹਦਾ ਮਤਲਬ ਇਹ ਤੋਂ ਪਹਿਲੀ ਗੱਲ ਤਾਂ ਨਾ ਉਹਨਾਂ ਦੇ ਪਿਤਾ ਨਾ ਮਾਤਾ ਉਹ ਉਹਨਾਂ ਦੀ ਆਈਡੀਓਲੋਜੀ ਨੂੰ ਅੰਮ੍ਰਿਤਪਾਲ ਸਿੰਘ ਉਹਨੂੰ ਰਿਪਰੈਜ਼ੈਂਟ ਨਹੀਂ ਕਰਦੇ।
ਹੂੰ
ਇਹਨਾਂ ਨੂੰ ਉੱਥੋਂ ਤੱਕ ਹੀ ਮਹਿਦੂਦ ਰਹਿਣਾ ਚਾਹੀਦਾ ਹੈ ਜਿਹੜਾ ਕਿ ਉਹਨਾਂ ਦੀ ਰਿਹਾਈ ਲਈ ਜਾਂ ਅਦਰਵਾਈਜ਼ ਜੇ ਈਵਨ ਸਮਾਜਿਕ ਵੀ ਕੁਝ ਕਰਨਾ ਚਾਹੁੰਦੇ ਨੇ, ਪੋਲੀਟੀਕਲੀ Something should come from the horse mouth. ਇਹਦੇ 'ਚ ਤਾਂ
ਕਿਸੇ ਨੇ ਲਿਖਿਆ ਕਿ ਉਹਨਾਂ ਜਿਹੜਾ ਬਿਆਨਬਾਜ਼ੀ ਜਿਹੜੀ ਕੀਤੀ ਹੈ ਨਾ ਉਹਨਾਂ ਨੇ, ਤੇ ਉਹ ਕਹਿੰਦੇ ਗਲਤ ਤਰੀਕੇ ਨਾਲ, ਮਾਤਾ ਜੀ ਕਹਿੰਦੇ ਨੇ ਕਿ ਉਹਨਾਂ ਦੇ ਬਿਆਨ ਨੂੰ ਗਲਤ ਪੇਸ਼ ਕੀਤਾ ਗਿਆ ਹੈ ਕਿਸੇ ਨੇ ਕਿਹਾ।
ਨਹੀਂ, ਗਲਤ ਨਹੀਂ ਹੈ, ਕਿਉਂਕਿ ਉਹ ਮੈਂ ਵੀ ਉਹਨਾਂ ਦਾ ਉਹ ਲਾਈਵ ਬਾਈਟ ਦੇਖਿਆ।
ਹੂੰ
ਗਲਤ ਤਾਂ ਹੋਇਆ ਨਾ, ਇੱਕ ਜ਼ਮਾਨਾ ਹੁੰਦਾ ਸੀ ਵੀ ਪ੍ਰੈਸ ਨੋਟ ਹੁੰਦਾ ਸੀ ਕਿਸ ਨੇ ਕੀ ਕਿਹਾ।
ਹੂੰ
ਹਾਲਾਂ ਇਨ ਟੋਟੈਲਿਟੀ ਉਹਨਾਂ ਨੇ ਉਹ ਇਹ ਵੀ ਕਹਿ ਸਕਦੇ ਨੇ, ਪਹਿਲੀ ਗੱਲ ਤਾਂ ਉਹਨਾਂ ਨੂੰ ਪੋਲੀਟੀਕਲ ਸਟੇਟਮੈਂਟ ਦੇਣੀ ਨਹੀਂ ਚਾਹੀਦੀ ਹੈ, ਉਹਨਾਂ ਦਾ ਉਹਨਾਂ ਦਾ ਫੀਲਡ ਨਹੀਂ ਹੈ।
ਹੂੰ ਫੀਲਡ ਨਹੀਂ ਹੈ।
ਔਰ ਇਹ ਪਹਿਲਾਂ ਵੀ ਅਸੀਂ ਇੱਕ ਵੱਡੀ ਗਲਤੀ ਕੀਤੀ, ਸ਼ਹੀਦਾਂ ਦੇ ਪਰਿਵਾਰਾਂ ਨਾਲ ਸੰਬੰਧਿਤ ਉਹਨਾਂ ਦਾ ਆਨਰ ਮਾਣ ਕਰਨਾ ਬਣਦਾ ਸੀ, ਪਰ ਇੱਕ ਸਟੇਜ ਤੇ ਜਦੋਂ ਅਸੀਂ ਉਹਨਾਂ ਤੋਂ ਪੋਲੀਟੀਕਲ ਅਗਵਾਈ ਦੀ ਐਕਸਪੈਕਟੇਸ਼ਨ ਸ਼ੁਰੂ ਕੀਤੀ ਤਾਂ ਫਿਰ ਮੈਂ ਕਹਿਣਾ ਨਹੀਂ ਚਾਹੁੰਦਾ ਕਿ ਤੁਸੀਂ ਚਾਰ ਚੁਫੇਰੇ ਨਜ਼ਰ ਮਾਰ ਕੇ ਦੇਖ ਲਓ ਕਿ ਬਹੁਤ ਸਾਰੇ ਕਿੱਥੇ ਜਾ ਕੇ ਐਂਡ ਹੋਏ।
ਹੂੰ
ਔਰ ਇਹੀ ਗੱਲ ਅਸੀਂ ਹੁਣ ਕਹਿਣਾ ਚਾਹੁੰਦੇ ਹਾਂ ਕਿ ਭਾਈ ਇਹ ਸਿਆਸੀ ਬਿਆਨਬਾਜ਼ੀ ਤੋਂ ਗੁਰੇਜ਼ ਕੀਤਾ ਜਾਏ, ਔਰ ਇਹ ਉਹਨਾਂ ਨੇ ਨਹੀਂ ਦੇਖਣਾ ਹੈ ਕਿ ਭਾਈ ਉਹ ਸੰਵਿਧਾਨ ਦਾ ਕੀ ਚੁੱਕੀ ਹੈ ਸਹੁੰ ਕਿ ਨਹੀਂ ਚੁੱਕੀ, ਜਾਂ ਉਹ ਕੀ ਹੈ ਕਿ ਜੀ ਉਹ ਖਾਲਿਸਤਾਨ ਦਾ ਸਮਰਥਕ ਨਹੀਂ ਹੈ।
ਹੂੰ ਹੂੰ
ਇਹ ਜੇ ਅੰਮ੍ਰਿਤਪਾਲ ਸਿੰਘ ਨਹੀਂ ਹੈ, he himself should say it, ਤਾਂ ਕਿ ਹਰ ਇੱਕ ਨੂੰ ਪਤਾ ਹੋਏ ਕਿ ਵੀ ਠੀਕ ਹੈ।
ਹੂੰ ਪਤਾ ਚੱਲੇ, ਹਾਂਜੀ।
ਹਾਲਾਂ ਜੇ ਉਹੀ ਅੰਮ੍ਰਿਤਪਾਲ ਸਿੰਘ ਬਿਫੋਰ ਸੰਵਿਧਾਨ ਨੂੰ ਵੀ ਉਹਨੇ ਰਿਜੈਕਟ ਕੀਤਾ ਸੀ, ਪਰ ਇੱਕ ਸਟੇਜ ਤੇ ਉਹਨਾਂ ਨੇ ਦੀਪ ਸਿੱਧੂ ਵਾਲਾ ਜਿਹੜਾ ਪਾਰਟ ਸੀ, ਉਹਨੇ ਕਿਹਾ ਕਿ ਵੀ ਜੇ ਆਪਣੇ ਕਾਜ਼ ਨੂੰ ਅੱਗੇ ਵਧਾਉਣ ਲਈ ਸਾਨੂੰ ਇਹਨਾਂ ਦੇ ਸਿਸਟਮ ਨੂੰ ਵਰਤਣਾ ਪੈਂਦਾ, ਸਾਨੂੰ ਵਰਤ ਲੈਣਾ ਚਾਹੀਦਾ।
ਹੂੰ ਹੂੰ
ਜੇ ਤਾਂ ਇਹ ਇੱਕ ਇੱਕ ਹੈ ਕਿ ਤੁਸੀਂ ਸਟ੍ਰੈਟੇਜਾਈਜ਼ ਕਰਦੇ ਹੋ ਕਿ ਤੁਸੀਂ ਤੁਹਾਡੀ ਮੰਜ਼ਿਲ ਇਹ ਹੈ, ਔਰ ਵੈਸੇ ਤਾਂ ਉੱਥੇ ਜੇ ਸਰ ਸਿਮਰਨਜੀਤ ਸਿੰਘ ਮਾਨ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਖਾਲਿਸਤਾਨ ਦੇ ਪੀਸਫੁਲ ਮੁੱਦੇ ਦੇ ਉੱਤੇ ਚੋਣਾਂ ਲੜਦਾ ਹੈ ਤੇ ਕੋਈ ਇਹ ਇਸ ਕਿਸਮ ਦਾ ਤਾਂ ਹੈ ਨਹੀਂ ਕੀ ਹੈ।
ਹੂੰ ਜੀ।
ਤੇ ਜੇ ਸਿਰਫ ਵਕਤੀ ਤੌਰ ਤੇ ਰਿਹਾਈ ਨੂੰ ਮੁੱਖ ਰੱਖਦੇ ਆ ਇਸ ਕਿਸਮ ਦੀ ਗੱਲ ਕਰਨੀ ਹੈ, ਉਹਦੇ ਨਾਲ ਮਾਤਾ ਜੀ ਜਿਹੜੇ ਨੇ ਉਹ ਨਾ ਆਪਣੇ ਜਿਹੜਾ ਉਹ ਸਿਆਸੀ ਜਾਂ ਜੋ ਉਹਨਾਂ ਦੇ ਬੇਟੇ ਦਾ ਵੀ ਠੀਕ ਹੈ, ਮਾਂ-ਬਾਪ ਦੀਆਂ ਆਪਣੀਆਂ ਚਾ ਜਿਹੜੀਆਂ ਨੇ ਚਾਹਤਾਂ ਹੁੰਦੀਆਂ ਨੇ, ਉਹਨਾਂ ਦੇ ਲਈ ਆਪਣਾ ਬੱਚਾ ਬੱਚੀ ਦੀ ਸੇਫਟੀ ਜ਼ਰੂਰੀ ਹੈ, ਪਰ ਜਦੋਂ ਕੋਈ ਚੀਜ਼ ਕੌਮ ਨੂੰ ਸਮਰਪਿਤ ਹੁੰਦੀ ਹੈ ਜਾਂ ਕੌਮ ਦਾ ਵਾਸਤਾ ਪਾ ਕੇ ਹੀ ਜਿਹੜੀ ਇਹ ਸਾਰੀ ਲੜਾਈ ਲੜੀ ਜਾ ਰਹੀ ਸੀ ਕਿ ਭਾਈ ਉਹਨਾਂ ਨੇ ਤਾਂ ਆਪਣੇ ਆਪ ਨੂੰ ਕੌਮ ਦੇ ਹਵਾਲੇ ਕੀਤਾ, ਔਰ ਮਾਤਾ ਜੀ ਕਦੇ ਵੀ ਆਪਣੇ ਬੇਟੇ ਦਾ ਨਾਂ ਨਹੀਂ ਲੈਂਦੇ, ਉਹਨਾਂ ਨੂੰ ਭਾਈ ਸਾਹਿਬ ਹੀ ਕਹਿੰਦੇ ਨੇ ਕਿ ਭਾਈ ਸਾਹਿਬ ਨੇ ਇਹ ਕਿਹਾ, ਭਾਈ ਸਾਹਿਬ ਨੇ ਉਹ ਕਿਹਾ।
ਹੂੰ
ਤੇ ਜੇ ਹੁਣ ਭਾਈ ਸਾਹਿਬ ਨੇ ਤਾਂ ਫਿਰ ਇਹ ਭਾਈ ਸਾਹਿਬ ਨੂੰ ਸੋਚਣ ਦਿਓ ਵੀ ਉਹਨਾਂ ਨੇ ਕੀ ਕਹਿਣਾ, ਸੋ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ।
ਕੀ ਕਰਨਾ, ਕੀ ਕਹਿਣਾ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਹੁਣ ਆਪਾਂ ਜਿਹੜੇ ਵਿਊਅਰਸ ਮੈਸੇਜ ਨੇ ਉਹ ਲੈਣ ਜਾ ਰਹੇ ਹਾਂ, ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਅਮਰਜੀਤ ਸੈਣੀ ਜੀ, ਇੰਦਰਜੀਤ ਸਿੰਘ ਸੰਧੂ ਜੀ, ਸੋਨਮਾਇਲ ਜੀ, ਜਸਬੀਰ ਸਿੰਘ ਜੀ, ਰਾਜਵਿੰਦਰ ਸਿੰਘ ਜੀ ਸਾਨੂੰ ਸਭ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਖਾਲਸਾ ਜ਼ਿੰਦਾਬਾਦ ਵੀ ਕਹਿੰਦੇ ਨੇ।
ਵਾਹਿਗੁਰੂ।
ਔਰ ਦਵਿੰਦਰ ਸਿੰਘ ਰੰਧਾਵਾ ਜੀ ਕਹਿੰਦੇ ਨੇ play yellow sign ਦਾ ਬੈਂਡ, ਪਤਾ ਨਹੀਂ ਨਾ ਕੀ ਕਹਿੰਦਾ ਕੁਛ ਗਲੋਰੀਅਸ ਬਟ ਪਤਾ ਨਹੀਂ ਕੋਈ, I don't know.
ਹਾਂ, ਮੈਂ ਵੀ ਪੜ੍ਹਿਆ, ਬਿਹਤਰ ਬਿਹਤਰ ਹੋਏਗਾ ਕਿ ਤੁਸੀਂ ਸਾਨੂੰ ਸਮਝਾ ਸਕੋ ਕਿ ਵੀ
ਹਾਂਜੀ, ਸਮਝਾ ਸਕੋ ਹਨਾ। ਸ਼ਿੰਦਾ ਸਿੰਘ ਗਿੱਲ ਖਾਲਿਸਤਾਨੀ ਜੀ ਵੀ ਇਹ ਸਾਨੂੰ ਫਤਿਹ ਬੁਲਾਉਂਦੇ ਨੇ ਔਰ ਕਹਿੰਦੇ ਸ਼ੇਅਰ ਐਵਰੀਬਾਡੀ T V eighty-four. Rishi Bhardwaj ਜੀ ਆਏ ਨੇ, ਇਹ ਹਮੇਸ਼ਾ ਗੁੰਮਰਾਹ ਕਰਦੇ ਨੇ, ਇਹਨਾਂ ਦਾ ਜਿਹੜਾ ਮੈਸੇਜ ਹੁੰਦਾ ਕਿ ਕਾਫੀ ਜਣਿਆਂ ਨੇ ਇਹਨਾਂ ਨੂੰ ਰਿਸਪੌਂਸ ਕੀਤਾ ਤਾਂ ਮੈਂ ਇਹਨਾਂ ਦਾ ਮੈਸੇਜ ਪੜ੍ਹ ਦਿੰਦੀ ਹਾਂ। ਇਹ ਕਹਿੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ।
Amarjit, your wish of India being uh, balkanized is uh, wishful thinking. India is stronger than ever before with the very strong armed force, forces and enemy.
Bhardwaj ਜੀ, ਤੁਹਾਡੀਆਂ ਚੀਕਾਂ ਦੱਸਦੀਆਂ ਨੇ ਜ- ਕਿ ਕੁਝ ਵਾਪਰ ਰਿਹਾ ਹੈ। ਅਸੀਂ ਤਾਂ ਤੁਹਾਨੂੰ ਸ਼ੁਭ ਕਾਮਨਾਵਾਂ ਹੀ ਦਿੰਦੇ ਹਾਂ ਕਿ ਸੋਵੀਅਤ ਯੂਨੀਅਨ ਤੇ ਯੂਗੋਸਲਾਵੀਆ ਵਾਂਗ ਤੋਂ ਤੁਸੀਂ ਸਲਾਮਤ ਰਹੋ ਮੁਲਕ, ਜਿਵੇਂ ਉਹ ਸਲਾਮਤ ਰਹੇ ਨੇ, ਤੁਸੀਂ ਵੀ ਸਲਾਮਤ ਰਹੋ।
ਹੂੰ
ਇਸ 'ਚ ਹੋਰ ਅਸੀਂ ਕੀ ਐਡ ਕਰ ਸਕਦੇ ਨੇ?
ਬਿਲਕੁਲ।
ਪਰ ਤੁਹਾਡੀਆਂ ਚੀਕਾਂ ਦੱਸਦੀਆਂ ਨੇ ਕਿ ਕਿਤੇ ਨਾ ਕਿਤੇ ਕੁਝ ਹੋ ਰਿਹਾ।
ਹੋ ਰਿਹਾ। ਜਤਿੰਦਰ ਸਿੰਘ ਜੀ ਵੀ ਔਰ ਇਸੇ ਤਰ੍ਹਾਂ ਕਾਲੀ ਸਿੰਘ ਜੀ ਔਰ ਧਰਮ ਸਿੰਘ ਜੀ ਫਤਿਹ ਬੁਲਾਉਂਦੇ ਨੇ ਔਰ ਹਰਜੋਤ ਮਾਇਲ ਜੀ ਵੀ। ਔਰ ਇਸੇ ਤਰ੍ਹਾਂ ਕਾਲੀ ਸਿੰਘ ਜੀ ਕਹਿੰਦੇ, "World Assembly of Local and Regional Governments, don't beg to the wrong people. Indian government under royal language of national nations Agenda twenty thirty or moderate people group can sue them in world court for demand damage."
ਜੀ।
ਔਰ ਇਸੇ ਤਰ੍ਹਾਂ ਸ- ਅ, ਸੁਰਮੁਖ ਮੁੰਦਰਾ ਜੀ ਵੀ ਫਤਿਹ ਬੁਲਾਉਂਦੇ ਨੇ ਔਰ ਜਸਕੀਰਤ ਸਿੰਘ ਜੀ ਵੀ ਫਤਿਹ ਬੁਲਾਉਂਦੇ ਨੇ ਔਰ ਚੜ੍ਹਦੀ ਕਲਾ ਲੋਚਦੇ ਨੇ। ਔਰ ਇਸੇ ਤਰ੍ਹਾਂ ਸੁਖਜਿੰਦਰ ਬਾਜਵਾ ਜੀ ਮੇਰੇ ਖਿਆਲ ਰਿਸ਼ੀ ਹੋਰਾਂ ਨੂੰ ਅ, ਅ, ਕਹਿਣਾ ਚਾਹੁੰਦੇ ਨੇ ਕਿ U S S R was once of the same opinion, but the uh, facts could be very well verified from the world map.
ਜੀ।
ਔਰ ਹਰਮਨ ਪੰਨੂ ਜੀ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਸੈਯਦ ਇਕਬਾਲ ਜੀ ਕਹਿੰਦੇ, "Love Pakistan, love Khalistan. Ask any nation, one don't have their country, Palestine and uh, Albanian Kosovo," ਉਹਨਾਂ ਨੇ ਕਿਹਾ।
ਅਲਬਾਨੀਆ, ਹਾਂਜੀ, ਅਲਮੈਨ ਅਲਬੇਨੀਆ, ਕੋਸੋਵੋ, ਹਾਂਜੀ।
ਹਾਂਜੀ, ਕੁਲਦੀਪ ਕੌਰ ਜੀ ਵੀ ਫਤਿਹ ਬੁਲਾਉਂਦੇ ਨੇ, ਦਵਿੰਦਰ ਸੰਧੂ ਜੀ ਵੀ ਫਤਿਹ ਬੁਲਾਉਂਦੇ ਨੇ, ਅਵਤਾਰ ਸਿੰਘ ਜੀ ਵੀ ਫਤਿਹ ਬੁਲਾਉਂਦੇ ਨੇ, ਸੁਰਜੀਤ ਸਿੰਘ ਜੀ ਵੀ ਫਤਿਹ ਬੁਲਾਉਂਦੇ ਨੇ। ਔਰ ਰਾਜਵਿੰਦਰ ਸਿੰਘ ਜੀ ਕਹਿੰਦੇ, doctor Sahib, I believe citizen, ਮੇਰੇ ਖਿਆਲ Bhai Amritpal Singh for his mother's statement is not in our interest. Anything like this is uh, helping the Indian state. People need to avoid this.
ਹਾਂ, ਰਾਜਵਿੰਦਰ ਸਿੰਘ ਜੀ, ਆਲਰੇਡੀ ਅਸੀਂ ਇਸ ਦੇ ਉੱਤੇ ਪੂਰਾ ਕਮੈਂਟ ਕੀਤਾ ਜੀ।
ਕਮੈਂਟ ਕਰ ਬੈਠੇ ਹਾਂ। ਹਾਂਜੀ, ਔਰ ਇਸੇ ਤਰ੍ਹਾਂ ਜਸਵੀਰ ਸਿੰਘ ਬਰਾੜ ਔਰ ਜਸ ਜਗਤਾਰ ਸਿੰਘ ਜੀ ਔਰ ਇਹ ਫਤਿਹ ਬੁਲਾਉਂਦੇ ਨੇ। ਇਹਨਾਂ ਦਾ ਮੈਸੇਜ ਮੈਨੂੰ ਇਹ ਕਹਿੰਦੇ ਇੱਕ ਯੋਧਾ ਫਰ, ਪਤਾ ਨਹੀਂ ਮੈਨੂੰ ਪੜ੍ਹਨਾ ਨਹੀਂ ਆਣਾ ਕਿਉਂਕਿ ਮੈਂ ਉਹਨਾਂ ਦਾ ਨਾਮ ਪੜ੍ਹਦਾ ਨਹੀਂ ਆ, that's it.
ਜੀ।
Jagtar Singh ji. ਔਰ ਇਸੇ ਤਰ੍ਹਾਂ ਜਸਕੀਰਤ ਸਿੰਘ ਜੀ ਕਹਿੰਦੇ ਨੇ, ਰਿਸ਼ੀ ਭਾਰਦਵਾਜ ਜੀ, ਜੈ ਸ਼੍ਰੀ ਰਾਮ। The reality is that you are confused or trying to confuse others. I believe Waheguru ji will must fulfill our wish to be a balkanized India. ਔਰ ਇਸੇ ਤਰ੍ਹਾਂ ਕੁਲਦੀਪ ਸਿੰਘ ਜੀ ਵੀ, ਡਾਕਟਰ ਅਮਰਜੀਤ ਸਿੰਘ ਜੀ, ਬੇਟਾ ਨੀਲਮ ਕੌਰ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਭਲਾ ਕਰਨ।
ਸੋ ਭਾਈ ਤੇ
ਔਰ ਇਸੇ ਤਰ੍ਹਾਂ ਪਰਮਿੰਦਰ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਜਸਕੀਰਤ ਸਿੰਘ ਜੀ ਕਹਿੰਦੇ ਨੇ ਕਿ ਰਿਸ਼ੀ ਭਾਰਦਵਾਜ ਜੀ, if you you believe that Indian is stronger than ever, Then uh, why Indian is scared of China? The reality, India is more coward than ever before and is going to be broken in many parts.
ਜੀ।
ਔਰ All About Truth and Sikhism ਜੀ ਵੀ ਫਤਿਹ ਬੁਲਾਉਂਦੇ ਨੇ। ਔਰ ਧਰਮ ਸਿੰਘ ਜੀ ਕਹਿੰਦੇ ਨੇ ਕਿ ਭਾਈ ਗਜਿੰਦਰ ਸਿੰਘ ਸਾਡੀ ਰੂਹ ਵਿੱਚ ਵਸ ਗਿਆ, ਸਿਦਕ ਸਬਰ ਸਿਰ ਨਿਭਾਉਣ ਦਾ ਉਹ ਰਾਹ ਦੱਸ ਗਿਆ। ਭਾਈ ਸਾਹਿਬ ਨੂੰ ਕੇਸਰੀ ਸਲਾਮ।
ਇਨ ਇਨਫੈਕਟ ਇਨਫੈਕਟ ਜਗਤਾਰ ਸਿੰਘ ਹੋਰਾਂ ਨੇ ਵੀ ਇਹੀ ਕਿਹਾ ਕਿ ਇੱਕ ਯੋਧਾ ਪਹਾੜ ਵਾਂਗ ਅਡਿੱਗ ਖੜਾ ਅਡਿੱਗ ਖੜਾ ਰਿਹਾ, ਦੂਜਾ ਸੰਵਿਧਾਨ ਥੱਲੇ ਭਾਰਤ ਬਚਾਉਣ ਦੀ ਸਹੁੰ ਖਾਂਦਾ ਰਿਹਾ।
ਹਾਂਜੀ, ਹੂੰ ਜੀ।
ਵਾਹਿਗੁਰੂ ਜੀ। ਹਾਂ, ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ ਹੈ। ਗਜਿੰਦਰ ਸਿੰਘ ਬਹੁਤ ਵੱਡਾ ਜਿਹੜਾ ਉਹਨਾਂ ਦਾ ਰੋਲ ਹੈ ਔਰ ਬਹੁਤ ਬੁਲੰਦ ਰੁਤਬਾ ਉਹਨਾਂ ਦਾ ਹਮੇਸ਼ਾ ਸਾਡੇ ਇਤਿਹਾਸ 'ਚ ਰਹੇਗਾ।
ਜੱਜ ਸ਼ੇਰਗਿੱਲ ਸਿੰਘ ਜੀ ਵੀ ਫਤਿਹ ਬੁਲਾਉਂਦੇ ਨੇ ਸਾਨੂੰ ਔਰ ਫਿਰ ਜੀਤ ਸੂਰਤੀਆ ਜੀ ਵੀ ਔਰ ਇਸੇ ਤਰ੍ਹਾਂ ਏ ਸਿੰਘ ਰਿਸ਼ੀ suffered the worst Conservative lose ever.
ਹਾਂਜੀ,
Satnam Singh ji ਔਰ ਇਸ ਤਰ੍ਹਾਂ ਡਾਕਟਰ ਪਰਮਜੀਤ ਸਿੰਘ ਬਰਾ ਜੀ, T V eighty-four television channel ਪਰਿਵਾਰ ਨੂੰ ਪਿਆਰ ਸਤਿਕਾਰ ਸਾਥ ਬੁਲਾਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਪ੍ਰਵਾਨ ਕਰਿਓ ਜੀ ਖਾਲਸਾਨੀ ਆਗੂ ਭਾਈ ਗਜਿੰਦਰ ਸਿੰਘ ਜਲਾਵਤਨੀ ਨੂੰ। ਔਰ ਇਸੇ ਤਰ੍ਹਾਂ ਜਸਵੀਰ ਸਿੰਘ ਬਰਾੜ ਜੀ, ਸਰਪੰਚ ਜਸ ਗਿੱਲ ਜੀ, ਲਖਵੀਰ ਸਿੰਘ ਜੀ, ਮੀਰ ਫਵਾਦ ਜੀ ਕਹਿੰਦੇ ਨੇ ਕਿ Labour Party supports Kashmir and Palestine, now also Khalistan. Most Kashmiri M Ps are in Labour Party, also other Muslims and also Sikhs. It's a good news. ਔਰ ਇਸੇ ਤਰ੍ਹਾਂ ਮੁਹੰਮਦ ਅਸਲਮ ਚੌਧਰੀ, by the will of Allah every event will help uh, freedom of Khalistan. Eyes of Partner ਕਹਿੰਦੇ ਨੇ ਕਿ ਫਤਿਹ ਬੁਲਾਉਂਦੇ ਨੇ ਔਰ ਨਿਹੰਗ ਸਿੰਘ ਜੀ ਵੀ ਫਤਿਹ ਬੁਲਾਉਂਦੇ ਨੇ। ਪ੍ਰਭਜੋਤ ਸਿੰਘ ਜੀ ਆਏ ਨੇ, ਇਹ ਕਹਿੰਦੇ ਨੇ ਕਿ ਕੰਜ਼ਰਵੇਟਿਵ ਯੂਕੇ ਤੋਂ ਤਾਂ ਚਲੀ ਗਈ ਹੈ ਪਰ ਕੈਨੇਡਾ ਵਿੱਚ ਵਾਪਸ ਵਾਪਸੀ ਕਰੇਗੀ ਅਗਲੇ ਸਾਲ। ਤੁਹਾਨੂੰ ਕੀ ਲੱਗਦਾ ਹੈ ਇਸ ਨਾਲ ਸਿੱਖ ਮੈਟਰਸ ਕਿਸ ਤਰ੍ਹਾਂ ਇਨਫਲੂਐਂਸ ਹੋਣਗੇ?
ਇਨਫਲੂਐਂਸ ਹੋਣਗੇ। ਦੇਖੋ, ਹਾਂਜੀ,
ਇੰਡੀਆ ਵੀ ਕੰਜ਼ਰਵੇਟਿਵ ਨੂੰ ਸਪੋਰਟ ਕਰਦਾ ਹੈ।
ਨਹੀਂ, ਇੰਡੀਆ ਤਾਂ ਉਹੀ ਜਿਹੜਾ ਦੋ ਹਜ਼ਾਰ ਉੱਨੀ ਔਰ ਦੋ ਹਜ਼ਾਰ ਇੱਕੀ ਦੀਆਂ ਇਲੈਕਸ਼ਨਸ ਦੇ ਵਿੱਚ ਇਹਨਾਂ ਨੇ ਕਿਵੇਂ ਉਹਨਾਂ ਦੇ ਲੀਡਰ ਦੀ ਚੋਣ ਔਰ ਅਦਰਵਾਈਜ਼ ਇੰਟਰਫੀਅਰ ਕੀਤਾ।
ਜੀ।
ਅਸੀਂ ਸਮਝਦੇ ਹਾਂ ਕਿ ਵੀ ਜਿਸ ਲੈਵਲ ਤੱਕ ਜਸਟਿਨ ਟਰੂਡੋ ਇਸ ਫਾਈਟ ਨੂੰ ਲੈ ਗਏ ਨੇ ਔਰ ਆਲਰੇਡੀ ਲਾ ਐਨਫੋਰਸਮੈਂਟ ਏਜੰਸੀਜ਼ ਦੇ ਕੋਲ ਹੈ, ਹੁਣ ਈਵਨ ਕੰਜ਼ਰਵੇਟਿਵ ਪਾਰਟੀ ਵੀ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਤੇ ਇੰਡੀਆ ਦੇ ਲਈ ਕੋਈ ਰਿਆਇਤ ਜਾਂ ਕੋਈ ਰਾਹਤ ਨਹੀਂ ਦੇ ਸਕੇਗੀ। ਦੂਸਰਾ, ਕਿਉਂਕਿ ਇੰਡੀਆ ਖੁੱਲ੍ਹ ਕੇ ਜਿਹੜੀ ਪਬਲਿਕ ਇਨਕੁਆਇਰੀ ਵੀ ਹੈ ਜਸਟਿਸ ਮੈਰੀ ਦੇ ਥੱਲੇ, ਉਹਦੇ 'ਚ ਸਾਹਮਣੇ ਆਇਆ ਕਿ ਵੀ ਫੈਡਰਲ ਇਲੈਕਸ਼ਨਸ 'ਚ ਰਸ਼ ਚਾਈਨਾ ਤੋਂ ਬਾਅਦ ਦੂਸਰਾ ਮੁਲਕ ਇੰਡੀਆ ਜਿਹਦੇ ਇੰਟਰਫੇਰੈਂਸ ਹੈ।
ਹੂੰ
ਮੇਰਾ ਖਿਆਲ ਹੈ ਹੁਣ ਉਹ ਇਹਨਾਂ ਤੋਂ ਪੱਲਾ ਝਾੜਨਗੇ। ਪਰ ਮੇਰੇ ਲਈ ਇਹ ਜ਼ਿਆਦਾ ਕਈ ਵਾਰੀ ਕੰਸਰਨ ਹੁੰਦਾ ਹੈ ਵੀ ਕਿਉਂਕਿ ਇੱਕੋ ਵੇਲੇ ਐਨਡੀਪੀ ਔਰ ਲਿਬਰਲ ਦੋਨੋਂ ਹੀ ਜਿਹੜੇ ਨੇ ਸਿੱਖਾਂ ਦੀਆਂ ਹਮਦਰਦੀਆਂ ਦੋਨਾਂ ਨੇ ਜਿੱਤੀਆਂ ਨੇ, ਤੇ ਕਿਹਨਾਂ ਥਾਵਾਂ ਦੇ ਉੱਤੇ ਸਾਡੀ ਵੋਟ ਇਸ ਕਿਸਮ ਦੀ ਡਿਵਾਈਡ ਨਾ ਹੋਏ ਕਿ ਭਾਈ ਕੰਜ਼ਰਵੇਟਿਵ ਨੂੰ ਫਾਇਦਾ ਹੋਏ।
ਹੂੰ
ਸੋ ਜੇ ਕੋਈ ਅੰਡਰਸਟੈਂਡਿੰਗ ਇਹਨਾਂ ਦੀ ਲਿਬਰਲ ਔਰ ਐਨਡੀਪੀ ਦੀ ਹੋ ਜਾਂਦੀ ਹੈ ਕੁਝ ਥਾਵਾਂ ਦੇ ਕੁਝ ਸੀਟਾਂ ਤੇ, ਤੇ ਮੇਬੀ ਇੱਕ ਬੈਟਰ ਪਾਰਟ ਹੋਏਗਾ। ਹਾਲਾਂਕਿ ਅਜੇ ਇੱਕ ਸਾਲ ਵਿਚਕਾਰ ਹੈ। ਜਸਟਿਨ ਟਰੂਡੋ ਦੀ ਬੇਸ਼ੱਕ ਉਹ ਜਿਹੜੀ ਕੈਰਿਜ਼ਮਾ ਤਾਂ ਨਹੀਂ ਹੈ, ਇਸ ਲਈ ਬਹੁਤ ਸਾਰੇ ਉਹਨੂੰ ਲੂਜ਼ਰ ਦੱਸ ਰਹੇ ਨੇ ਕਮਿੰਗ ਈਅਰ ਦੀ ਇਲੈਕਸ਼ਨ 'ਚ। ਪਰ ਜਿਵੇਂ ਉਹਦਾ ਇੱਕ ਸ਼ਾਇਦ ਚਰਚਲ ਦਾ ਹੀ ਕੋਟ ਸੀ ਕਿ twenty four hours is too long a time in politics.
ਹੂੰ
ਅਖੀਰਲੇ ਚੌਵੀ ਘੰਟਿਆਂ 'ਚ ਵੀ ਸਿਚੁਏਸ਼ਨਸ ਬਦਲਦੀਆਂ ਨੇ। ਅਜੇ ਵਿਚਕਾਰ ਟਾਈਮ ਹੈ, ਲੈਟ ਵੀ ਸੀ ਕਿ ਲਿਬਰਲ ਜਿਹੜੀ ਹੈ ਉਹਦੀ ਪਰਫਾਰਮੈਂਸ ਬੈਟਰ ਵੀ ਹੋ ਸਕਦੀ ਹੈ ਡੋਮੈਸਟਿਕ ਹੋਰ ਏਜੰਡਿਆਂ ਦੇ ਉੱਤੇ।
ਹੂੰ ਜੀ, ਜਸਪਾਲ ਸਿੰਘ ਜੀ ਵੀ ਔਰ ਇਸੇ ਤਰ੍ਹਾਂ ਆਈਜ਼ ਆਫ ਪੈਟਰਨ ਕਹਿੰਦੇ ਨੇ ਕਿ ਡਾਕਟਰ ਸਾਹਿਬ ਦੀਆਂ ਸਪੀਚਾਂ ਪੰਜਾਬ ਦੇ ਨੌਜਵਾਨੀ ਬਹੁਤ ਸੁਣਦੀ ਹੈ ਤੇ ਸਮਝਦੀ ਹੈ। ਔਰ ਮੁਹੰਮਦ ਅਸਲਮ ਚੌਧਰੀ, ਹਾਂਜੀ,
ਬਹੁਤ ਮਿਹਰਬਾਨੀ, ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਮੈਸੇਜ ਦੂਰ ਦੂਰ ਤੱਕ ਪਹੁੰਚਦਾ ਹੈ।
ਪਹੁੰਚ ਰਿਹਾ। Muhammad Aslam Chaudhary, success of uh, nine Sikh M Ps is great signal of support to Khalistan movement.
ਹਾਂ, ਨੋ ਡਾਊਟ, ਨੋ ਡਾਊਟ।
ਜੀ, ਅਵਤਾਰ ਸਿੰਘ ਜੀ ਫਤਿਹ ਬੁਲਾਉਂਦੇ ਨੇ। ਰਾਜਵਿੰਦਰ ਸਿੰਘ ਜੀ ਕਹਿੰਦੇ, doctor Sahib, I believe the treatment of elected M P Amritpal by Indian state is uh, going to put another nail in their coffin. World is watching.
ਹਾਂ, ਨਹੀਂ, ਬਿਲਕੁਲ। ਬਹੁਤ ਸਾਰੀਆਂ ਅੱਜ ਵੀ ਜਿਹੜੀਆਂ ਕਾਲਾਂ ਸੀ, ਉਹ ਕਹਿੰਦਾ ਜੀ ਇਹ ਤਾਂ ਜਾਣ ਬੁੱਝ ਕੇ ਜ਼ਲੀਲ ਕਰ ਰਹੇ ਨੇ। ਮੈਂ ਕਿਹਾ ਇਹੀ ਜੇ ਸਾਨੂੰ ਰਿਅਲਾਈਜ਼ ਹੋਏ ਵੀ ਗੁਲਾਮੀ ਕੀ ਹੁੰਦੀ ਹੈ, ਇੱਕ ਸੋ ਕਾਲਡ ਜਮਹੂਰੀਅਤ ਦਾ ਇੱਕ ਇਲੈਕਟਿਡ ਮੈਂਬਰ ਪਾਰਲੀਮੈਂਟ ਜਿਹੜਾ ਲੋਕਾਂ ਦੀ ਨੁਮਾਇੰਦਗੀ ਕਰਦਾ, ਜੇ ਉਹਦੇ ਨਾਲ ਇਵੇਂ ਹੈ ਜਿਹਦੇ ਖਿਲਾਫ ਕੋਈ ਕੇਸ ਪ੍ਰੂਵਨ ਨਹੀਂ ਹੈ, ਕੋਈ ਉਹਨੇ ਮਰਡਰ ਨਹੀਂ ਕੀਤਾ, ਕੋਈ ਉਹਦੀ ਕਨਵਿਕਸ਼ਨ ਨਹੀਂ ਹੋਈ, ਤੇ ਆਮ ਲੋਕ ਉਸ ਸਿਸਟਮ 'ਚ ਕਿਵੇਂ ਰਹਿ ਸਕਦੇ ਨੇ?
ਹੂੰ ਬਿਲਕੁਲ। ਹੂੰ ਆਈਜ਼ ਆਫ ਪੈਨਲ ਕਹਿੰਦੇ ਨੇ ਕਿ ਡਾਕਟਰ ਸਾਹਿਬ ਤੇ ਚੀਮਾ ਸਾਹਿਬ ਦੀਆਂ ਜੋ ਸਪੀਚਾਂ ਹੁੰਦੀਆਂ ਹਨ, ਸਿੱਖ ਨੌਜਵਾਨੀ ਦੇ ਵਿੱਚ ਮਨੋਬਲ ਮਨੋਬਲ ਮੇਰੇ ਖਿਆਲ ਬਹੁਤ ਉੱਚਾ ਚੱਕ ਦਿੰਦੀਆਂ ਨੇ ਤੇ ਆਪਣੇ ਆਜ਼ਾਦ ਕਰ ਖਾਲਿਸਤਾਨ ਦਾ ਸੁਪਨਾ ਪੂਰਾ ਹੁੰਦਾ ਹੈ। ਔਰ ਇਸੇ ਤਰ੍ਹਾਂ ਜਸਪੀਤ ਸਿੰਘ ਜੀ ਫਤਿਹ ਬੁਲਾਉਂਦੇ, ਗੁਰਜੀਤ ਸਿੰਘ ਜੀ ਵੀ, ਡਾਕਟਰ ਸਾਹਿਬ ਤੁਸੀਂ ਪੰਜਾਬ ਨੂੰ ਉਸ ਗੱਲਬਾਤ ਸੁਝਾਅ ਦਿੰਦੇ ਦਿੰਦੇ ਹੋ, ਸਾਡੇ ਮਨਾਂ ਦੇ ਕੁਆੜ ਖੁੱਲਦੇ ਨੇ, ਵਾਹਿਗੁਰੂ ਮਿਹਰ ਕਰਨ ਸਭਨਾਂ ਦੇ, ਖਾਲਸਾ ਜ਼ਿੰਦਾਬਾਦ।
ਨਹੀਂ, ਜ਼ਿੰਦਾਬਾਦ, ਜ਼ਿੰਦਾਬਾਦ।
ਬਲਜੀਤ ਕੌਰ ਜੀ ਵੀ ਕਹਿੰਦੇ ਨੇ ਸਾਨੂੰ ਫਤਿਹ ਬੁਲਾਉਂਦੇ ਨੇ ਔਰ ਕਹਿੰਦੇ ਨੇ ਡਾਕਟਰ ਸਾਹਿਬ ਜੀ ਐਂਡ ਬੇਬੀ ਨੀਲਮ ਜੀਤ ਕੌਰ, ਪਤਾ ਕੀ ਕਹਿਣਾ ਚਾਹੁੰਦੇ ਹੋ, ਉਹ ਫਤਿਹ ਬੁਲਾਉਂਦੇ ਨੇ। ਔਰ ਨੂਪਾ ਜੀ ਕਹਿੰਦੇ ਦੁਨੀਆ ਦੇ ਵਿੱਚ ਹਰ ਚੀਜ਼ ਦਾ ਗ੍ਰਾਫ ਪਹਿਲੇ ਉੱਪਰ ਜਾਂਦਾ ਫਿਰ ਥੱਲੇ ਜਾਂਦਾ। ਵੱਡੇ ਕਹਿੰਦੇ ਖਿਲਜੀ, ਮੁਗਲ, ਲੋਧੀ ਦਸਤਿਆਂ ਤੇ ਹੋਣ ਆਰ ਐਸ ਐਸ, ਕੋਈ ਵੀ ਸਲਤਨਤ ਹਮੇਸ਼ਾ ਜਿਹੜੀ ਹੈ ਕਾਇਮ ਨਹੀਂ ਰਹਿੰਦੀ, ਇਹ ਕੁਦਰਤ ਦਾ ਨਿਜ਼ਾਮ ਹੈ।
ਹਾਂ, ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਬਲਿਹਾਰ ਸਿੰਘ ਕੰਗ ਜੀ ਵੀ ਫਤਿਹ ਬੁਲਾਉਂਦੇ ਨੇ। ਜਗਦੀਸ਼ ਸਿੰਘ ਜੀ ਵੀ ਸੈਣੀ ਸਾਨੂੰ ਕਹਿੰਦੇ ਹਿੰਦੂ ਮੋਦੀ ਦਾ ਹਾਰਿਆ, ਮਤਲਬ ਰਿਸ਼ੀ ਸੁਨਕ ਦੀ ਗੱਲ ਕਰਦੇ ਆ।
ਹੂੰ ਹਾਂਜੀ ਹਾਂਜੀ, ਹਿੰਦੂਤਵੀ ਸ਼ੋ ਬॉय
ਮਨਜੀਤ ਸਿੰਘ ਹਾਂਜੀ ਮਠਾਰੂ ਜੀ ਵੀ ਖਾਲਸਾ ਜ਼ਿੰਦਾਬਾਦ, ਅਫਰਮੇਸ਼ਨ ਡੈਫੀਨੇਟਲੀ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਔਰ ਇਸੇ ਤਰ੍ਹਾਂ ਕੌਰ ਸ਼ਰਨਜੀਤ ਇਹਨਾਂ ਦਾ ਮੈਂ ਮੈਸੇਜ ਪੜ੍ਹਦਾ, ਕਹਿੰਦੇ ਨੇ ਕਿ ਮਾਤਾ ਜੀ ਦਾ ਜਿਹੜਾ ਬਿਆਨ ਹੈ ਉਹ ਕਹਿੰਦੇ ਨੇ ਗਲਤ ਪੇਸ਼ ਕੀਤਾ ਹੈ ਜਗਦੀਸ਼।
ਜੀ।
ਫਿਰ ਇਸੇ ਤਰ੍ਹਾਂ ਡਾਕਟਰ ਪਰਮਜੀਤ ਸਿੰਘ ਸਮਰਾ ਜੀ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਲੀਮੈਂਟ ਮੈਂਬਰ ਵਜੋਂ ਸਹੁੰ ਚੁੱਕਣ ਦੀ ਰਸਮ ਜਿਹੜੀ ਅਨੁਸਾਰ ਸਿੱਖ ਕੌਮ ਨੂੰ ਗੁਲਾਮੀ ਦਾ ਅਹਿਸਾਸ ਜਿਹੜਾ ਉਹ ਕਰਵਾਇਆ ਗਿਆ। ਰਵਿੰਦਰ ਗਿੱਲ ਜੀ ਵੀ ਫਤਿਹ ਬੁਲਾਉਂਦੇ ਨੇ, ਬਸਰਾ ਜੀ ਵੀ ਫਤਿਹ ਬੁਲਾਉਂਦੇ ਨੇ। ਔਰ ਇਸੇ ਤਰ੍ਹਾਂ ਕਿਰਨ ਗਿੱਲ, ਬੇਨਤੀ ਹੈ ਕਿ ਇਸ ਨੂੰ ਪੋਜ਼ਿਟਿਵ ਨਜ਼ਰੀਏ ਨਾਲ ਦੇਖਿਆ ਜਾਵੇ ਕਿ ਬਹੁਤ ਲੋਕਾਂ ਨੇ ਮਾਤਾ ਦੀ ਇਸ ਗੱਲ ਤੇ ਖੁੱਲ੍ਹ ਕੇ ਖਾਲਿਸਤਾਨ ਦੇ ਲਈ ਬੋਲਿਆ। ਔਰ ਸਿੰਘ ਗਰਚਾ ਜੀ ਵੀ ਔਰ ਇਸੇ ਤਰ੍ਹਾਂ ਕ੍ਰੇਜ਼ੀ ਕੋਲਸ ਫਤਿਹ ਬੁਲਾਉਂਦੇ ਨੇ। ਔਰ ਫਿਰ ਕਹਿੰਦੇ ਨੇ ਕਿ ਸਾਰਾ Adamat did not uh, talk much about Sikhs in her uh,
ਹਾਂ, ਉਹ ਤਿੰਨ ਘੰਟੇ ਦੀ ਉਹਨਾਂ ਦੀ ਪੋਡਕਾਸਟ ਅਖੀਰਲੇ ਪੰਜ Minute ਹੀ ਸੀ, ਉਹ ਵੀ ਦਬਵੀਂ ਆਵਾਜ਼ ਦੇ ਵਿੱਚ ਸੀ, ਲੇਕਿਨ ਉਸ ਨੇ ਹੀ ਚੀਕਾਂ ਪਵਾਤੀਆਂ ਉਹਨਾਂ ਦੀਆਂ, ਇੰਡੀਆ ਦੀਆਂ।
podcast. ਹਾਂਜੀ ਬਿਲਕੁਲ। ਸੋ ਹਮ ਸੋ ਸਭ ਦਾ ਬਹੁਤ ਬਹੁਤ ਸ਼ੁਕਰੀਆ। ਸੋ ਇਸ ਤਰ੍ਹਾਂ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।